ਸਤਿ ਸ਼੍ਰੀ ਅਕਾਲ ਆਂਟੀ। ਹੋ ਠੀਕ ਆ ਰਹੀ ਆਂਟੀ?
ਆ ਜਾਓ, ਆ ਜਾਓ। ਹਾਂਜੀ ਹਾਂਜੀ, ਰੱਖ ਦਿਓ।
ਆ ਰੱਖ ਦੇ।
ਆ ਵੀ ਦਿਓ। ਇੱਕ ਤਾਂ ਨਾ ਆਪਣਾ ਗੂਗਲ ਪੇ ਨੰਬਰ ਦੁਬਾਰਾ ਸਾਨੂੰ ਲਿਖ ਕੇ ਦੇ ਦਿਓ, ਉਹ ਦੁਬਾਰਾ ਬੋਲ ਦਿਆਂਗੇ।
ਜਸ਼ਨ, ਗੂਗਲ ਪੇ ਵਾਲਾ ਨੰਬਰ ਲਿਖ, ਉਹ ਫੋਨ ਅਠਾਸੀ ਵਾਲਾ ਨੰਬਰ ਲਿਆ।
ਤੇ ਕੱਟ ਗਿਆ।
ਲਓ ਜੀ, ਅਸੀਂ ਆਏ ਆ ਅੱਜ ਇੱਕ ਜ਼ਰੂਰਤਮੰਦ ਵਿਅਕਤੀ ਦੇ ਘਰੇ, ਜੋ ਕਿ ਸਾਡੇ ਪਿੰਡ ਦੇ ਹੋਣਹਾਰ ਵਿਅਕਤੀ, ਜ਼ਿਲ੍ਹਾ ਸਕੱਤਰ ਕਾਂਗਰਸ ਉਮੀਦਵਾਰ ਦੇ ਸੈਕਟਰੀ ਬਲਕਰਨ ਸਿੰਘ ਜੀ, ਸਾਡੇ ਪਿੰਡ ਕਿਲ੍ਹਾ ਨੌ ਦੇ ਰਹਿਣ ਵਾਲੇ, ਇਸ ਗਰੀਬ ਪਰਿਵਾਰ ਦੇ ਲਈ ਮਦਦ ਲੈ ਕੇ ਆਏ ਨੇ, ਰਾਸ਼ਨ ਵਗੈਰਾ। ਆਓ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਔਰ ਕੱਪੜੇ ਵੀ ਉਹਨਾਂ ਲਈ ਲੈ ਕੇ ਆਏ ਨੇ।
ਕੱਪੜੇ ਆ।
ਹਾਂਜੀ ਰ-
ਸਤਿ ਸ਼੍ਰੀ ਅਕਾਲ ਬਾਈ ਜੀ। ਅਸੀਂ ਨਾ ਜੀ, ਇਹ ਬਹੁਤ ਗਰੀਬ ਪਰਿਵਾਰ ਆ, ਇਹਨਾਂ ਦੇ ਦੋ ਮਰੀਜ਼ ਪਹਿਲਾਂ ਵੀ ਪਏ ਹੈਗੇ ਆ ਮੰਜੇ ਤੇ।
ਹਾਂਜੀ।
ਪਹਿਲਾਂ ਵੀ ਅਸੀਂ ਇਹਨਾਂ ਦੀ ਮਦਦ ਕੀਤੀ ਆ, ਦਵਾਈਆਂ ਦਿੱਤੀਆਂ ਡਾਕਟਰ ਸਾਹਿਬ ਨੇ ਫਰੀਦਕੋਟ ਤੋਂ ਮੰਗਾ ਕੇ ਦਿੱਤੀਆਂ ਇਹਨਾਂ ਨੂੰ, ਤੇ ਪਹਿਲਾਂ ਵੀ ਰਾਸ਼ਨ ਦੀ ਮਦਦ ਕੀਤੀ ਸੀ ਜਿੰਨੇ ਜੋਗੇ ਸੀਗੇ ਅਸੀਂ, ਹਨਾ।
ਠੀਕ ਹੈ ਜੀ।
ਤੇ ਹੁਣ ਵੀ ਅਸੀਂ ਅੱਜ ਵੀ ਇਹਨਾਂ ਨੇ ਸਾਨੂੰ ਬੇਨਤੀ ਕੀਤੀ ਸੀ ਰਾਸ਼ਨ ਦਾ, ਜਿੰਨੇ ਜੋਗੇ ਸੀ ਉਹ ਲੈ ਕੇ ਆਏ ਆ ਜੀ।
ਠੀਕ ਹੈ ਜੀ। ਚਲੋ, ਬਹੁਤ ਵਧੀਆ ਗੱਲ ਹੈ ਜੀ।
ਤੇ ਨਾਲ ਅਸੀਂ ਕੱਪੜਿਆਂ ਦੀ ਸੇਵਾ ਕੁਛ ਕੀਤੀ ਆ। ਤੇ ਇਸ ਕਰਕੇ ਸਾਨੂੰ ਇਹ ਜੀ ਜਿੰਨੇ ਵੀ ਆਪਾਂ ਹੈਗੇ ਜੀ, ਸਾਰਿਆਂ ਨੂੰ ਆਪਣੇ ਯੋਗਦਾਨ ਦੇ ਹਿਸਾਬ ਨਾਲ ਕਰਨਾ ਚਾਹੀਦਾ, ਹਨਾ।
ਹਾਂਜੀ।
ਤੇ ਇਹੀ ਹੈ ਜੀ ਬਸ।
ਤੁਸੀਂ ਕੀ ਕੁਛ ਕਹਿਣਾ ਚਾਹੋਗੇ ਜੀ ਇਹਨਾਂ ਲਈ?
ਇਹਨਾਂ ਨੇ ਕਹਿਣਾ ਜੀ ਪੁੱਤਰ, ਬਹੁਤ ਧੰਨਵਾਦ ਇਹਨਾਂ ਦਾ ਵੀ ਜਿਹੜੀ ਸਾਡੀ ਹੈਲਪ ਕੀਤੀ ਹੈ।
ਹਾਂਜੀ।
ਅੱਗੋਂ ਬੇਟੀ ਹੈ ਸਾਡੀ ਤੇ ਵੀ ਹੋਰ ਸਾਡੀ ਹੈਲਪ ਕੀਤੀ ਜਾਵੇ ਬੇਟੀ ਦੀ ਪੜ੍ਹਾਈ ਦੇ ਬਾਰੇ, ਤੇ ਬਾਕੀ ਦੋ ਮਰੀਜ਼ ਨੇ ਸਾਡੇ ਪਏ ਬਸ।
ਪਹਿਲਾਂ ਹੀ ਮਦਦ ਕਰਦੇ ਰਹੇ, ਪਹਿਲਾਂ ਹੀ ਮਦਦ ਕਰਦੇ ਰਹੇ ਤੁਹਾਡੀ?
ਹਾਂਜੀ ਹਾਂਜੀ, ਪਹਿਲਾਂ ਵੀ ਕਰਦੇ ਰਹੇ ਮਦਦ ਇਹਨਾਂ ਨੇ ਵਿਚਾਰਿਆਂ ਨੇ, ਪਹਿਲਾਂ ਵੀ ਕੀਤੇ ਸੀ, ਪਹਿਲਾਂ ਵੀ ਰਾਸ਼ਨ ਦੇ ਕੇ ਗਏ ਨੇ।
ਠੀਕ ਹੈ ਜੀ। ਚਲੋ, ਵਾਹਿਗੁਰੂ ਤਰੱਕੀਆਂ ਬਖਸ਼ੇ ਇਹਨਾਂ ਨੂੰ।
ਹਾਂਜੀ, ਔਰ ਹੁਣ ਵੀ ਵਿਚਾਰੇ
ਬਹੁਤ ਬਹੁਤ ਧੰਨਵਾਦ ਜੀ।
ਤੇ ਇਹਨਾਂ ਦਾ ਗੂਗਲ ਪੇ ਨੰਬਰ ਬੋਲ ਦਿਓ।
ਹੁਣ ਵੀ ਕਹਿਣ ਨਾਲ ਆਏ ਨੇ।
ਇਹਨਾਂ ਦਾ ਗੂਗਲ ਪੇ ਨੰਬਰ ਬੋਲ ਦਿਓ ਜੀ।
ਪੇ ਨੰਬਰ ਹੈ ਜੀ ਇਹ, ਮੈਂ ਬੋਲ ਦਿੰਦਾ, ਅਠਾਸੀ ਸੱਤ ਸੌ ਵੀਹ ਅਠਾਸੀ ਸੱਤ ਸੌ ਬਾਨਵੇਂ।
ਸੱਤ ਬਾਰ
ਠੀਕ ਹੈ ਜੀ।
ਤੇ ਇਹਦੇ ਵਿੱਚ ਕੋਈ ਵੀ ਭੈਣ ਭਰਾ ਆਪਣੀ ਸਿੱਧੇ ਤੌਰ ਤੇ ਮਦਦ ਕਰ ਸਕਦਾ ਜੀ, ਸਿੱਧੇ ਇਹਨਾਂ ਨੂੰ ਪੈਸੇ ਪਾ ਸਕਦਾ ਹੈ। ਤੇ ਕਿਰਾਏ ਤੇ ਰਹਿੰਦੇ ਆ, ਬਹੁਤ ਗਰੀਬ ਪਰਿਵਾਰ ਆ, ਦੋ ਮਰੀਜ਼ ਇਹਨਾਂ ਦੇ ਘਰੇ ਹੈਗੇ ਆ ਜੀ। ਤੇ ਅਸੀਂ ਵੀ ਪਿੰਡ ਵਾਲੇ ਜਿੰਨੇ ਜੋਗੇ ਹੈਗੇ ਸਾਰੇ ਸਹਿਯੋਗ ਕਰ ਰਹੇ ਆ। ਮੈਂ ਬਲਕਰਨ ਸਿੰਘ ਮਾਂਦਰ, ਜ਼ਿਲ੍ਹਾ ਸਕੱਤਰ ਕਾਂਗਰਸ ਕਮੇਟੀ ਫਰੀਦਕੋਟ। ਮੈਂ ਪਹਿਲਾਂ ਵੀ ਮਦਦ ਕੀਤੀ, ਹੁਣ ਵੀ ਕਰ ਰਹੇ ਆ ਜੀ, ਹੋਰ ਵੀ ਕਰਾਂਗੇ। ਇਹਨਾਂ ਨੂੰ ਮਾਤਾ ਤੁਹਾਨੂੰ ਸਿਲੰਡਰ ਆ ਗਿਆ ਸੀ ਨਾ ਘਰੇ, ਆ ਸਿਲੰਡਰ ਵੀ ਦਵਾਤਾ ਜੀ। ਹੋਰ ਵੀ ਅਸੀਂ ਸਾਰੇ ਭਰਾ ਰਲ ਕੇ ਜਿੰਨੇ ਜਿੰਨੇ ਜੋਗੇ ਹੈਗੇ, ਇਹਨਾਂ ਨੇ ਵੀ ਆਪਦਾ ਵਿੱਚ ਪਾਏ ਪਏ, ਗੂਗਲ ਪੇ 'ਚ ਵੀ ਪਾਏ ਆ। ਤੇ ਬਾਕੀ ਹੋਰ ਵੀ ਜਿਹੜੀ ਕੋਈ ਲੋੜ ਆ ਅਸੀਂ ਮਦਦ ਕਰਾਂਗੇ ਜੀ।
ਅਸੀਂ ਹੋਰ ਵੀ ਭੈਣ ਭਰਾਵਾਂ ਨੂੰ ਬੇਨਤੀ ਕਰਦੇ ਆ ਕਿ ਹੋਰ ਵੀ ਵੱਧ ਤੋਂ ਵੱਧ ਇਹਨਾਂ ਦੀ ਮਦਦ ਲਈ ਅੱਗੇ ਆਓ।
ਤੇ ਪਿੰਡ ਨੂੰ ਵੀ ਬੇਨਤੀ ਕਰਦੇ ਆ ਜੀ, ਸਰਪੰਚ ਸਾਹਿਬ ਨੂੰ ਬੇਨਤੀ ਕਰਦੇ ਆ। ਹਾਂ ਹਾਂਜੀ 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 ਬਿਲਕੁਲ।
ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ।
ਹਾਂਜੀ, ਹਾਂ ਮਰੀਜ਼ਾਂ ਦੇ ਲੈ ਲਓ ਵਿੱਚ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਆਹ ਦੇਖੋ ਜੀ ਘਰ ਦੇ ਹਾਲਾਤ।
ਬਿਠਾ ਦਈਏ।
ਘਰ ਦੇ ਵਿੱਚ ਦੋ ਮਰੀਜ਼ ਨੇ, ਇੱਕ ਇਹਨਾਂ ਦਾ ਲੜਕਾ ਆਂਟੀ ਦਾ ਔਰ ਇੱਕ ਅੰਕਲ ਜੀ ਨੇ ਇਹਨਾਂ ਦੇ ਘਰ ਵਾਲੇ, ਜੋ ਕਿ ਬਹੁਤ ਹੀ ਬੁਰੇ ਹਾਲਾਤ ਆ ਜੀ ਇਹਨਾਂ ਦੇ, ਬਿਮਾਰੀ ਨਾਲ ਜੂਝ ਰਹੇ ਨੇ। ਆਹ ਦੇਖ ਲਓ ਜੀ ਘਰ ਦੇ ਹਾਲਾਤ, ਕਿਰਾਏ ਤੇ ਰਹਿ ਰਹੇ ਨੇ ਸਾਡੇ ਪਿੰਡ ਨਵੇਂ ਕਿਲੇ ਵਿੱਚ। ਵਾਹਿਗੁਰੂ ਇਹਨਾਂ ਨੂੰ ਤੰਦਰੁਸਤ ਬਖਸ਼ੇ।
ਕਰੇ ਇਹਨਾਂ ਦੀ ਮਦਦ।
ਕਮਰੇ ਦੀ ਬਾਬਤ ਵੀ ਬੋਲਦੇ ਵੀ ਸਰਕਾਰ ਮਦਦ ਕਰੇ।
ਔਰ ਇੱਕ ਹੋਰ ਬੇਨਤੀ ਕਿ ਸਰਕਾਰ ਜੋ ਕਿ ਇਹਨਾਂ ਨੂੰ ਇੱਕ ਕਮਰੇ ਦੀ ਵੀ ਮਦਦ ਕਰ ਰਹੀ ਹੈ, ਬਹੁਤ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਗ੍ਰਾਂਟ ਪਾਈ ਜਾਵੇ ਕਮਰੇ ਦੀ।
ਗ੍ਰਾਂਟ ਪਾਈ ਜਾਵੇ ਤਾਂ ਕਿ ਇਹਨਾਂ ਗਰੀਬਾਂ ਨੂੰ ਆਪਣਾ ਰਹਿਣ ਬਸੇਰਾ ਮਿਲ ਸਕੇ। ਨਾਲੇ ਅਸੀਂ ਹੋਰ ਭੈਣ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਹੋਰ ਵੀ ਵੱਧ ਤੋਂ ਵੱਧ ਇਹਨਾਂ ਦੀ ਮਦਦ ਲਈ ਅੱਗੇ ਆਉਣ ਜਾਂ ਕਿ ਇਸ ਗਰੀਬ ਪਰਿਵਾਰ ਦੀ ਵੱਧ ਤੋਂ ਵੱਧ ਸਹਾਇਤਾ ਹੋ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਹੱਥ ਜੋੜ ਕੇ ਬੇਨਤੀ ਹੈ ਸਰਕਾਰ ਵੱਲੋਂ ਵੀ ਅਸੀਂ ਕਿਰਾਏ ਤੇ ਰਹਿੰਦੇ ਹਾਂ, ਸਾਨੂੰ ਜਗ੍ਹਾ ਦਿੱਤੀ ਜਾਵੇ ਤੇ ਘਰ ਪਾ ਕੇ ਦਿੱਤਾ ਜਾਵੇ। ਸਾਡੀ ਧੀ ਜਵਾਨ ਹੋ ਰਹੀ ਹੈ, ਅਸੀਂ ਬਹੁਤ ਪਰੇਸ਼ਾਨ ਹੈਗੇ।
ਹਾਂਜੀ, ਗਰੀਬਾਂ
ਕਿਉਂਕਿ ਕਿਰਾਏ ਤੇ ਰਹਿੰਦੇ ਨੇ ਜੀ।
ਸਾਨੂੰ ਜਾਂ ਅਸੀਂ ਕਿਰਾਏ ਦੇ ਉੱਤੇ ਰਹਿੰਦੇ ਪਏ ਹਾਂ ਤੇ ਸਾਨੂੰ ਦੋ ਚਾਰ ਮਰਲੇ
ਗਰੀਬ ਗਰੀਬਾਂ ਵੱਲ ਵੇਖੇ ਜੀ ਸਰਕਾਰ।
ਬੋਲ ਬਾਈ ਨੂੰ ਬੋਲੋ।
ਸਾਨੂੰ ਜਗ੍ਹਾ ਦਿੱਤੀ ਜਾਵੇ।
ਹਾਂ, ਗਰੀਬਾਂ ਬਾਰੇ ਵੇਖੇ ਜੀ ਸਰਕਾਰ, ਬਹੁਤ ਵਿਚਾਰੇ ਔਖੇ ਆ। ਇਹਨਾਂ ਨੂੰ ਘਰ ਬਾਰ ਬੰਨਿਓ ਵੀ ਕਿਰਾਏ ਤੇ ਰਹਿੰਦੇ ਆ ਜੀ ਤੇ ਬਾਕੀ ਤੁਸੀਂ ਵੇਖ ਹੀ ਲਓ ਜੀ।
ਇੱਕ ਆ ਵੇਖ ਲਏ ਤੁਸੀਂ, ਆ ਦੋ ਮਰੀਜ਼ ਪਏ ਮੰਜੇ ਤੇ, ਇੱਕ ਉੱਧਰ ਪਿਆ, ਇੱਕ ਇੱਧਰ ਪਿਆ ਜੀ। ਬਹੁਤ ਹਾਲਾਤ ਬੁਰੇ ਆ ਜੀ।
ਦੋਨੇ ਮਰੀਜ਼ ਪਏ ਜੀ।
ਮੇਰੇ ਗੁੱਟੇ 'ਚ ਆਪਣੇ ਪੱਥਰੀ ਹੈਗੀ ਹੈ ਜੀ।
ਪਿੰਡ ਵੱਲੋਂ ਤਾਂ ਅਸੀਂ ਬਾਈ ਜੀ ਜਿੰਨੇ ਜੋਗੇ ਹੈਗੇ ਮਦਦ ਕਰ ਰਹੇ ਹਾਂ ਜੀ, ਤੇ ਪਰ ਸਾਡੀ ਸਰਕਾਰ ਨੂੰ ਵੀ ਬੇਨਤੀ ਹੈ ਪੁਰਜੋਰ ਵੀ ਇਹਨਾਂ ਦੀ ਮਦਦ ਕੀਤੀ ਜਾਵੇ, ਇਹਨਾਂ ਦਾ ਕਮਰਾ ਪਾਇਆ ਜਾਵੇ ਜੀ। ਸਰਪੰਚ ਸਾਹਿਬ ਨੂੰ, ਪੰਚਾਇਤ ਨੂੰ ਵੀ ਬੇਨਤੀ ਹੈ ਜੀ, ਇਹਨਾਂ ਵੱਲ ਥੋੜਾ ਜਿਹਾ ਧਿਆਨ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।